ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ।
ਧੰਨ ਸਤਿਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦਾ ਕੋਟਾਨ ਕੋਟ ਸ਼ੁਕਰਾਨਾ, ਜੋ ਸਤਿਗੁਰਾਂ ਨੇ ਆਪਣੇ ਦਰ ਘਰ ਦੀ ਸੇਵਾ ਬਖਸ਼ਿਸ਼ ਕੀਤੀ ਹੈ। ਗੁਰੂ ਚਰਨਾਂ 'ਚ ਅਰਦਾਸ ਬੇਨਤੀ, ਸਤਿਗੁਰੂ ਜੀ ਆਪੇ ਸੇਵਾ ਨਿਭਾਉਣ ਦਾ ਬਲ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕਿਹੜਾ ਜੋ ਸੇਵਾ ਮਿਲੀ ਹੈ, ਉਸ ਬਾਰੇ ਕੀ ਸ਼ਬਦ ਕਹਿਣਾ ਚਾਹੁੰਦੇ?
ਆਜੋ ਇੱਧਰ।
ਹਾਂਜੀ ਵਾਹਿਗੁਰੂ ਜੀ, ਅੱਜ ਆਪ ਜੀ ਨੂੰ ਸੇਵਾ ਵੰਡੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਸਥਾਨਾਂ ਵਿਖੇ ਅੱਜ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸਾਹਿਬ, ਸਮੁੱਚੀ ਐਗਜ਼ੈਕਟਿਵ ਕਮੇਟੀ ਤੇ ਅਤੇ ਬਹੁਤ ਹੀ ਸਤਿਕਾਰਯੋਗ ਹਸਤੀ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਜਥੇਦਾਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਅਤੇ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸਾਰੀਆਂ ਸੰਗਤਾਂ, ਸੰਤਾਂ, ਮਹਾਂਪੁਰਸ਼ਾਂ, ਨਿਹੰਗ ਜਥੇਬੰਦੀਆਂ ਅਤੇ ਦਮਦਮੀ ਟਕਸਾਲ ਅਤੇ ਨਿਰਮਲ ਜਥੇਬੰਦੀਆਂ ਅਤੇ ਬਹੁਤ ਹੀ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ ਗੁਰੂ ਨੇ ਸਾਡੇ ਤੇ ਬਹੁਤ ਵੱਡਾ ਮਾਲਕ ਨੇ ਤਰਸ ਕੀਤਾ, ਜੋ ਪਿਛਲੇ ਕੋਈ ਮਾਤਾ ਪਿਤਾ ਦੀ ਕੋਈ ਕਮਾਈ ਆ, ਸੰਗਤਾਂ ਦੀਆਂ ਅਸੀਸਾਂ ਨੇ, ਉਹਨਾਂ ਦੀ ਕਿਰਪਾ ਬਖਸ਼ੇ ਦੁਆਰਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਬਖਸ਼ੇ ਦੁਆਰਾ ਇਹ ਬਹੁਤ ਹੀ ਮਹਾਨ ਪਵਿੱਤਰ ਸੇਵਾ ਬਖਸ਼ਿਸ਼ ਕੀਤੀ ਹੈ। ਤੇ ਦਾਸ ਅਰਦਾਸ ਬੇਨਤੀ ਕਰਦਾ ਗੁਰੂ ਰਾਮਦਾਸ ਮਹਾਰਾਜ ਚਰਨਾਂ 'ਚ ਕਿ ਪਾਤਸ਼ਾਹ, ਅਸੀਂ ਯੋਗ ਨਹੀਂ, ਤੁਸੀਂ ਆਪ ਹੀ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਮਹਾਨ ਪਵਿੱਤਰ ਸੇਵਾ ਦੇ ਯੋਗ ਬਣਾ ਕੇ ਆਪ ਸੇਵਾ ਲੈਂਦੇ ਰਹੋ। ਵਿਸ਼ੇਸ਼ ਤੌਰ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਸੰਗਤਾਂ, ਇਲਾਕਾ ਵਾਸੀ ਸੰਗਤਾਂ ਦਾ, ਜਿੱਥੇ ਦਾਸ ਨੇ 20 ਸਾਲ ਪੰਜ ਪਿਆਰੇ ਸਾਹਿਬ ਵਿੱਚ ਸੇਵਾ ਅੰਮ੍ਰਿਤ ਸੰਚਾਰ ਦੀ ਨਿਭਾਈ ਆ, ਕੋਟਾਨ ਕੋਟ ਸ਼ੁਕਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਅਪਾਰ ਕਿਰਪਾ ਬਖਸ਼ਿਸ਼ ਕਰਕੇ ਗੁਰੂ ਕਾਂਸ਼ੀ ਧਰਤ ਤੋਂ ਏਡੀ ਵੱਡੀ ਮਹਾਨ ਇਹ ਸੇਵਾ ਬਖਸ਼ਿਸ਼ ਕੀਤੀ ਆ। ਰੋਮ ਰੋਮ ਕਰਕੇ ਪਾਤਸ਼ਾਹ ਦਾ ਸ਼ੁਕਰ, ਸੰਗਤਾਂ ਦਾ ਸ਼ੁਕਰ, ਸਮੁੱਚੇ ਪੰਥ ਦਾ ਸ਼ੁਕਰ ਅਤੇ ਅਰਦਾਸ ਬੇਨਤੀ ਇਸੇ ਤਰ੍ਹਾਂ ਸਾਡਾ ਖਾਲਸਾ ਪੰਥ ਚੜ੍ਹਦੀ ਕਲਾ ਕਰੇ ਤੇ ਗੁਰੂ ਰਾਮਦਾਸ ਸਾਡੇ ਤੋਂ ਇਸੇ ਤਰ੍ਹਾਂ ਸਾਰੇ ਸਿੰਘ ਸਾਹਿਬਾਨਾਂ ਤੋਂ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਸੇਵਾ ਕਰਨ ਦਾ ਬਲ ਉਦਮ ਚਾਉ ਬਖਸ਼ਿਸ਼ ਕਰਨ। ਸਾਰਿਆਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰ ਪਾਤਸ਼ਾਹ ਜੀ ਦਾ, ਸਾਰੇ ਸਮੁੱਚੇ ਮੀਡੀਆ ਦਾ, ਜਿੰਨੇ ਆਪ ਜੀ ਇੱਥੇ ਪਹੁੰਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਹਾਡਾ ਸਮਾਂ ਹੈ, ਦੋ ਸਿੰਘ ਸਾਹਿਬਾਂ ਨੂੰ ਸੇਵਾ ਪ੍ਰਾਪਤ ਹੋਈ ਹੈ, ਇਸ ਮੌਕੇ ਤੇ ਆਪ ਜੀ ਦੋ ਬਚਨ ਸਾਂਝੇ ਕਰਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਬਾਣੀ ਦਾ ਬਚਨ ਹੈ, ਸੇਵਾ ਮੰਗੈ ਸੇਵਕੋ ਲਾਈਆ ਆਪਣੀ ਸੇਵ, ਸਾਧੂ ਸੰਗ ਮਸਕਤੇ ਤੁਠੈ ਪਾਵਾ ਦੇਵ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਮਿਹਰਮਤ ਕਰਕੇ ਦੋ ਗੁਰਮੁਖ ਪਿਆਰੇ ਗਿਆਨੀ ਕੇਵਲ ਸਿੰਘ ਜੀ ਔਰ ਗਿਆਨੀ ਰਵਿੰਦਰਪਾਲ ਸਿੰਘ ਜੀ ਹੋਰਾਂ ਤੇ ਰਹਿਮਤ ਕੀਤੀ ਹੈ ਕਿ ਉਹਨਾਂ ਨੂੰ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘ ਸਾਹਿਬ ਦੀ ਸੇਵਾ ਸੰਭਾਲਣ ਦਾ ਜੋ ਸੁਭਾਗਾ ਸਮਾਂ ਹੈ, ਉਹ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਔਰ ਇੱਕ ਮਰਿਆਦਾ ਬਣਾਈ ਹੋਈ ਹੈ, ਮਰਿਆਦਾ ਚੱਲੀ ਆਉਂਦੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸੇਵਾ ਸੰਭਾਲਣ ਤੋਂ ਬਾਅਦ ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ ਜੀ ਵਿਖੇ ਆ ਕੇ ਅਰਦਾਸ ਕਰਕੇ ਮੁੱਖ ਵਾਕ ਲੈ ਕੇ ਜੋ ਸਨਮਾਨ ਦੀ ਬਖਸ਼ਿਸ਼ ਹੁੰਦੀ ਹੈ, ਉਹ ਤੋਂ ਬਾਅਦ ਜਿਹੜੀ ਅੱਜ ਦੀ ਇਹ ਮਰਿਆਦਾ ਹੈ, ਇਹ ਸੰਪੰਨ ਹੋ ਜਾਂਦੀ ਹੈ। ਔਰ ਅੱਜ ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ ਜੀ ਵਿਖੇ ਜੋ ਸਿੰਘ ਸਾਹਿਬ ਜੀ ਦੇ ਸੇਵਾ ਸੰਭਾਲ ਸਮਾਗਮ ਦੀ ਜਿਹੜੀ ਮਰਿਆਦਾ ਸੀ, ਉਹ ਸੰਪੰਨ ਹੋਈ ਹੈ। ਮੈਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਜੀ ਇਹਨਾਂ ਦੋਨਾਂ ਗੁਰਮੁਖਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ ਔਰ ਗੁਰਮਰਿਆਦਾ ਜਿਹੜੀ ਹੈ ਉਹ ਬੜੀ ਹੀ ਚੜ੍ਹਦੀ ਕਲਾ ਇੱਕ ਇਕਾਗਰਤਾ ਦੇ ਨਾਲ, ਉਦਮ ਦੇ ਨਾਲ ਸਤਿਗੁਰੂ ਜੀ ਨਿਭਾਉਣ ਦਾ ਬਲ ਬਖਸ਼ਿਸ਼ ਕਰਨ।
ਸਿੰਘ ਸਾਹਿਬ, ਚੋਣ ਕਿਵੇਂ ਹੁੰਦੀ ਹੈ? ਕਿੰਨੇ ਸਿੰਘ ਸਾਹਿਬ ਹਿੱਸਾ ਲੈਂਦੇ ਨੇ? ਕਿਸ ਤਰੀਕੇ ਨਾਲ ਚੋਣ ਕੀਤੀ ਜਾਂਦੀ ਹੈ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸਬ ਕਮੇਟੀ ਬਣਦੀ ਹੈ। ਜਿਵੇਂ ਜਿਵੇਂ ਹਰਿਮੰਦਰ ਸਾਹਿਬ ਜੀ ਵਿਖੇ ਕੋਈ ਸਿੰਘ ਸਾਹਿਬ ਜੀ ਸੇਵਾ ਮੁਕਤ ਹੋ ਜਾਂਦੇ ਆ ਤੇ ਲੋੜ ਅਨੁਸਾਰ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹ ਇੱਕ ਪੱਤਰਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਦੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਰ ਕਮੇਟੀ ਵਿੱਚ ਵਿਚਾਰ ਕੇ ਤੇ ਸਿੰਘ ਸਾਹਿਬਾਨ ਰੱਖਣ ਦੀ, ਭਰਤੀ ਕਰਨ ਦੀ, ਨਿਯੁਕਤ ਕਰਨ ਦੀ ਜਿਹੜੀ ਪ੍ਰਵਾਨਗੀ ਹੈ ਉਹ ਭੇਜਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸਬ ਕਮੇਟੀ ਬਣਾਈ ਜਾਂਦੀ ਹੈ, ਜੋ ਜਿਹੜੇ ਜਿਹੜੇ ਉਮੀਦਵਾਰ ਉਹਦੇ ਵਿੱਚ ਭਾਗ ਲੈਂਦੇ ਨੇ ਉਹਨਾਂ ਦੀ ਜਿਹੜੀ ਇੰਟਰਵਿਊ ਹੈ ਉਹ ਲਈ ਜਾਂਦੀ ਹੈ ਔਰ ਜਿਹੜੇ ਇੰਟਰਵਿਊ 'ਚ ਸਫਲ ਹੁੰਦੇ ਨੇ ਉਹਨਾਂ ਦੇ ਨਾਵਾਂ ਦੇ ਉੱਤੇ ਜਿਹੜੀ ਮੋਹਰ ਹੈ ਉਹ ਸਬ ਕਮੇਟੀ ਵੱਲੋਂ ਲੱਗਦੀ ਹੈ। ਉਪਰੰਤ ਫੇਰ ਜੋ ਜਿਹੜੀ ਉਹ ਸਬ ਕਮੇਟੀ ਦੀ ਸਾਈਨ ਕੀਤੀ ਹੋਈ ਜਿਹੜੀ ਪੱਤਰਿਕਾ ਹੁੰਦੀ ਹੈ ਉਹ ਅੰਤਰ ਕਮੇਟੀ ਕੋਲ ਭੇਜੀ ਜਾਂਦੀ ਹੈ ਤੇ ਅੰਤਰ ਕਮੇਟੀ ਆਪਣੀ ਮੀਟਿੰਗ ਕਰਕੇ ਉਹਦੇ ਫੈਸਲੇ ਵਿੱਚ ਜਿਹੜੀ ਹੈ ਉਹ ਗ੍ਰੰਥੀ ਸਿੰਘ ਸਾਹਿਬ ਨਿਯੁਕਤ ਕਰਨ ਵਾਸਤੇ ਜਿਹੜਾ ਫੈਸਲਾ ਹੈ ਉਹ ਕਰਦੀ ਹੈ। ਉਪਰੰਤ ਸਮਾਂ ਨਿਯਤ ਕਰਕੇ ਤੇ ਜਿਵੇਂ ਅੱਜ ਸੇਵਾ ਸੰਭਾਲ ਸਮਾਗਮ ਹੋਇਆ, ਇਹ ਜਿਹੜਾ ਸੇਵਾ ਸੰਭਾਲ ਸਮਾਗਮ ਹੈ ਉਹ ਕੀਤਾ ਜਾਂਦਾ ਹੈ ਔਰ ਬਾਕੀ ਸਾਰੀ ਮਰਿਆਦਾ ਜੋ ਆਪ ਜੀ ਨੇ ਦੇਖੀ ਹੈ, ਇਹ ਸਾਰੀ ਜਿਹੜੀ ਮਰਿਆਦਾ ਹੈ ਇਹ ਨਿਭਾਈ ਜਾਂਦੀ
ਸਿੰਘ ਸਾਹਿਬ ਜੀ,
ਹੈ। ਠੀਕ ਹੈ, ਸਮੇਂ-ਸਮੇਂ ਜੋ ਕਿ ਲੋੜ ਅਨੁਸਾਰ ਜਿਹੜੀ ਭਰਤੀ ਹੈ, ਜਿਹੜੀ ਨਿਯੁਕਤੀ ਹੈ ਉਹ ਹੁੰਦੀ ਰਹਿੰਦੀ ਹੈ ਤੇ ਬਾਕੀ ਸੰਗਤ ਦੇ ਵਿੱਚ ਵੀ, ਸੰਗਤ ਦੇ ਬੁਲਾਵੇ ਤੇ ਵੀ ਮਾਨਯੋਗ ਸਿੰਘ ਸਾਹਿਬ ਜੀ ਨੇ ਸੰਗਤ 'ਚ ਜਾਣਾ ਹੁੰਦਾ, ਪ੍ਰਚਾਰ ਵਾਸਤੇ ਵੀ ਜਾਣਾ ਹੁੰਦਾ ਤੇ ਬਾਕੀ ਲੋੜ ਅਨੁਸਾਰ ਫਿਲਹਾਲ ਜਿਹੜੀ ਅੱਜ ਨਿਯੁਕਤੀਆਂ ਹੋਣ ਦਾ ਜਿਹੜੀ ਲੋੜ ਹੈ ਉਹ ਸੰਪੂਰਨ ਹੋਈ ਹੈ। ਅੱਗੇ ਜਿਵੇਂ ਜਿਵੇਂ ਸਤਿਗੁਰੂ ਹੁਕਮ ਕਰਨਗੇ ਤਿਵੇਂ ਤਿਵੇਂ ਕਾਰ ਚੱਲਦੀ ਰਹੇਗੀ।